ਮੁੱਲ ਲਾਉਣਾ ਮੈਂ ਯਾਰ।
ਇੱਥੇ ਨਹੀਂ ਹੋਣਾ ਕੰਮ ਬਾਈ।
ਕਿੰਨੇ ਦਾ ਹੋਊਗਾ?
ਬਾਹਰ ਹੋਊਗਾ, ਬਾਹਰ ਹੋਊਗਾ।
ਉਰੇ ਤੇ ਆ।
ਉਹ ਤੈਨੂੰ ਦੱਸਤਾ ਯਾਰ।
ਚ ਕੁਛ ਚੰਗੇ ਸੀਮਨ ਦੀਆਂ ਵੀ ਆ ਕੱਟੀਆਂ, ਤੇ ਜਿੰਨੀਆਂ ਤੁਸੀਂ ਖਰੀਦਣੀਆਂ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ। ਤੇ ਹਰੇਕ ਤਰ੍ਹਾਂ ਦੀ ਕੱਟੀ ਮਿਲ ਜਾਂਦੀ ਆ, ਮੋਹਰਾ ਦੇ ਵਿੱਚ, ਨੀਲੀ ਰਾਵੀ ਦੇ ਵਿੱਚ, ਬੂਰੀ, ਬੂਰੀ ਨੀਲੀ ਰਾਵੀ, ਮੀਣੀ, ਹਰੇਕ ਤਰ੍ਹਾਂ ਦੀ ਤੁਹਾਨੂੰ ਮਿਲ ਜੂਗੀ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਨੰਬਰ ਚੱਲੀ ਜਾਂਦਾ ਹੈਗਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਬਾਈ ਦੇ ਨਾਲ। ਤੇ ਬਾਕੀ ਇਹਨਾਂ ਦੀ ਡਿਟੇਲ ਲੈ ਕੇ ਦੇਵਾਂਗੇ ਤੁਹਾਨੂੰ ਆਪਾਂ। ਇਹ ਤਾਂ ਇੱਥੇ ਵੈਸੇ ਵਿਕ ਜਾਣੀਆਂ ਗੀਆਂ, ਮੰਡੀ ਤੇ ਨਹੀਂ ਖੜਦੀਆਂ ਗੀਆਂ। ਤੇ ਕਈ ਵਾਰੀ ਹੋਰ ਇਕੱਠੀਆਂ ਖਰੀਦਣੀਆਂ ਹੁੰਦੀਆਂ ਤੇ ਤੁਸੀਂ ਤਾਂ ਵੀ ਕੰਟੈਕਟ ਕਰ ਸਕਦੇ ਹੋਗੇ ਤੇ ਗੱਲਬਾਤ ਕਰਕੇ ਜਿੰਨੀਆਂ ਮਰਜ਼ੀ ਕੱਟੀਆਂ ਤੁਸੀਂ ਖਰੀਦ ਸਕਦੇ ਹੋਗੇ। ਤੇ ਆਜੋ ਆਪਾਂ ਡਿਟੇਲ ਪੁੱਛਦੇ ਹਾਂ ਕੱਲੀ ਕੱਲੀ ਕੱਟੀ ਦੀ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਵਿੱਚ ਇਹਨਾਂ ਦੇ ਗਾਹਕ ਪਈ ਜਾਂਦੇ ਆ ਤੇ ਸੌਦੇ ਚੱਲੀ ਵੀ ਜਾਂਦੇ ਹੈਗੇ। ਥੋੜਾ ਜਿਹਾ ਹਜੇ ਫਰਕ ਸ਼ਰਕ ਹੈਗਾ ਗਾ ਰੇਟਾਂ ਦੇ ਵਿੱਚ, ਵੈਸੇ ਵਿਕ ਜਾਣੀਆਂ ਗੀਆਂ। ਤੇ ਆਜੋ ਆਪਾਂ ਗੱਲਬਾਤ ਕਰਾਉਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਉੱਥੇ ਹੀ ਆ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ, ਨਾਮ ਮੇਰਾ ਮਨਪ੍ਰੀਤ ਸਿੰਘ ਮਣੀ ਹੈ ਜੀ, ਪਿੰਡ ਜੌਲਾਂ ਜੀ, ਰਾਏਕੋਟ ਦੇ ਕੋਲੇ ਹੈ ਜੀ, ਰਾਏਕੋਟ ਤੋਂ 7 ਕਿਲੋਮੀਟਰ ਹੈ।
ਠੀਕ ਆ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ?
ਹਾਂਜੀ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਠੀਕ ਆ, ਤੇ ਆਪਣਾ ਬਾਈ ਵਪਾਰ ਦਾ ਕੰਮ ਹੈ ਨਾ?
ਹਾਂਜੀ ਹਾਂਜੀ ਵੀਰੇ, ਕੱਟੀਆਂ ਦੇ ਕੰਮ ਆਪਣਾ, ਬੱਸੀਆਂ ਤੇ ਕੱਟੀਆਂ ਦਾ।
ਵੱਛੀਆਂ ਤੇ ਕੱਟੀਆਂ।
ਹਾਂਜੀ।
ਠੀਕ ਆ, ਤੇ ਕਿਹੋ ਜਿਹੇ ਜਾਨਵਰ ਆ ਜਾਂਦੇ ਹੋ?
ਬਾਈ, ਆਪਣੇ ਕੋਲ ਕਈ ਵਾਰੀ ਵਧੀਆ ਬਰੀਡ ਦੇ ਵੀ ਆ ਜਾਂਦੇ, ਕਈ ਵਾਰੀ ਵੀ ਜਿੱਦਾਂ ਦੀ ਵਾਲੀ ਚੁਆਇਸ ਹੁੰਦੀ ਆਪਾਂ ਚੁਆਇਸ ਤੇ ਵੀ ਦੇ ਦਿੰਦੇ ਬਾਈ ਜਾਨਵਰ
ਠੀਕ ਆ।
ਹਰ ਇੱਕ ਵੈਰਾਈਟੀ
ਬਾਈ।
ਠੀਕ ਆ, ਹਰੇਕ ਤਰ੍ਹਾਂ ਦੀ ਮਤਲਬ ਕਿ ਮਿਲ ਜੂ ਹਨਾ?
ਹਾਂਜੀ ਹਾਂਜੀ। ਹੁਣ
ਜਿਵੇਂ ਕਿ ਮੀਣੀਆਂ, ਨੀਲੀ ਰਾਵੀ ਹੋ ਗਈ ਹਨਾ, ਮੋਹਰਾ ਦੇ ਵਿੱਚ ਹੋ ਗਈ, ਬੂਰੀਆਂ, ਸਾਰੇ ਤਰ੍ਹਾਂ ਦੀ, ਤੇ ਵੱਛੀ, HF ਤੇ ਜਰਸੀ, ਮਤਲਬ ਹਰੇਕ ਤਰ੍ਹਾਂ ਦੀ ਮਿਲ ਜੂ ਹਨਾ, ਬਾਕੀ ਜਿਹੋ ਜਿਹੀ ਡਿਮਾਂਡ ਆ ਹਨਾ।
ਹਾਂਜੀ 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 ਵੀਰੇ, ਸਾਰੇ ਤਰ੍ਹਾਂ ਦੇ ਹੁੰਦੇ ਆ ਵੀਰੇ, ਬੱਸੀਆਂ ਵੀ ਹੁੰਦੀਆਂ ਬਾਈ। ਹਾਂਜੀ ਹਾਂਜੀ, ਜਰਸੀ ਵੀ ਹੁੰਦੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਉਹ ਹੁੰਦੀਆਂ ਖੀਰੀਆਂ ਹੀ ਆ,
ਹਾਂ ਬਾਈ, ਖੀਰੀਆਂ ਕੱਟੀਆਂ ਲੈਂਦੇ ਆਪਾਂ, ਕਈ ਵਾਰੀ ਗੱਭਣ ਕੱਟੀ ਵੀ ਆ ਜਾਂਦੀ ਕੋਈ।
ਗੱਬਣ ਵੀ ਆ ਜਾਂਦੇ ਹੋਣਗੀਆਂ, ਗੱਬਣ ਵੀ ਕੱਟੀ ਆ ਜਾਂਦੀ ਤੇ ਵੱਛੀ ਵੀ ਆ ਜਾਂਦੀ ਆ ਹਨਾ।
ਹਾਂਜੀ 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 ਹਾਂਜੀ
ਠੀਕ ਆ, ਤੇ ਫਿਰ ਰੇਟ ਉਹੋ ਜਿਹੇ ਹਿਸਾਬ ਨਾਲ ਹਰੇਕ ਤਰ੍ਹਾਂ ਦਾ ਰੇਟ ਹੋ ਜਾਂਦਾ ਹੋਊਗਾ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੇ ਆਪਣੇ ਕੋਲੇ ਘਰੇ ਕਿੰਨੀਆਂ ਕੁ ਹੁੰਦੀਆਂ ਬਾਈ?
ਬਾਈ, ਆਪਣੇ ਕੋਲ 10-12 ਕੱਟੀਆਂ ਹੁੰਦੀਆਂ।
ਹੁੰਦੀਆਂ ਹੀ ਆ।
ਹਾਂਜੀ, ਹੁੰਦੀਆਂ ਹੀ ਆ।
ਠੀਕ ਆ, ਵੀ ਜੇ ਕੋਈ ਕੰਟੈਕਟ ਕਰਕੇ ਆਵੇ ਤੇ ਘਰੋਂ ਲੈਣਾ ਚਾਹੇ ਤਾਂ ਮਿਲ ਜਾਣਗੀਆਂ ਹਨਾ,
ਹਾਂਜੀ, ਫੋਨ ਕਰਕੇ ਆ ਸਕਦਾ ਬੰਦਾ। ਹਾਂਜੀ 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 ਹਾਂਜੀ
ਘਰੇ ਮਾਲ ਕਿੰਨਾ ਕੁ ਹੁੰਦਾ ਵੈਸੇ ਵੀ?
ਬਾਈ, 15 ਤੇ 10 ਦੇ ਵਿੱਚ ਵਿੱਚ ਕੱਟੀਆਂ ਹੁੰਦੀਆਂ, 10 ਤੇ 15 ਇੰਨਾ ਕੀ ਆਪਣੀ ਉਹ ਸ਼ੈੱਡ ਹੈ ਜੀ ਛੋਟਾ ਜਿਹਾ।
ਹੁੰਦੀਆਂ ਇੰਨੀਆਂ ਜਾਣੀ।
ਹਾਂਜੀ ਹਾਂਜੀ
ਠੀਕ ਆ, ਵੀ ਕੋਈ ਕਾਲ ਕਰਕੇ ਆ ਜੇ ਹਨਾ।
ਹਾਂਜੀ ਹਾਂਜੀ ਵੀਰੇ,
ਠੀਕ ਆ, ਤੇ ਇੱਥੇ ਆਪਾਂ ਮੰਡੀ ਤੇ ਕਿੰਨੀਆਂ ਲੈ ਕੇ ਆਏ ਆ?
ਅੱਜ ਬਾਈ 7 ਕੱਟੀਆਂ ਲੈ ਕੇ ਆਏ, ਦੋ ਤਾਂ ਪੂਰੇ ਰਿਕਾਰਡ ਵਾਲੀਆਂ ਕੱਟੀਆਂ ਬਾਈ ਆਪਣੇ ਕੋਲੇ, ਬਾਕੀ ਕੋਈ ਰਿਕਾਰਡ ਦਾ ਕਿਸੇ ਦਾ ਪਤਾ ਨਹੀਂ ਬਾਈ, ਆਪਾਂ ਐਵੇਂ ਝੂਠ ਨਹੀਂ ਬੋਲਦੇ।
7 ਕੱਟੀਆਂ ਲੈ ਕੇ ਆਏ ਆ, 2 ਰਿਕਾਰਡ ਵਾਲੀਆਂ ਹਨਾ, ਬਾਕੀਆਂ ਦਾ ਪਤਾ ਨਹੀਂ। ਤੇ ਹੈ ਤਾਂ ਖੀਰੀਆਂ ਹੀ ਆ ਨਾ।
ਹਾਂਜੀ, ਹੈ ਖੀਰੀਆਂ, ਕਈ ਵਾਰੀ ਬੰਦਾ ਝੂਠ ਬੋਲ ਕੇ ਕਹਿੰਦਾ, ਉਹ ਆਪਾਂ ਕੰਮ ਨਹੀਂ ਕਰਦੇ ਬਾਈ, ਜਿਹਦਾ ਰਿਕਾਰਡ ਦਾ ਪਤਾ। ਇੱਕ ਲਕਸ਼ਮੀ ਡੇਅਰੀ ਫਾਰਮ ਕੋਹੀਨੂਰ ਦਾ ਬੱਚਾ ਖੜਾ ਬਾਈ ਆਪਣੇ ਕੋਲੇ।
ਠੀਕ ਆ। ਅੱਛਾ, ਇੱਕ ਕੋਹੇ ਨੂਰ ਦੀ ਹੈਗੀ ਆਹਾ।
ਹਾਂਜੀ ਹਾਂਜੀ,
ਠੀਕ ਆ, ਇਹ ਕੋਹੇ ਨੂਰ ਦੀ ਆ, ਤੇ ਆਹ ਦੂਜੀ ਕਿਹੜੇ ਦੀ? ਨੀਲੀ ਰਾਵੀ।
ਉਹ ਬਾਈ ਟੈਂਕ ਬੁੱਲ ਦੀ ਹੈ।
ਅੱਛਾ, ਉਹ ਟੈਂਕ ਦੀ ਆ। ਲਓ ਵੀ, ਇਹ ਤੁਹਾਨੂੰ ਆ ਕੋਹੇ ਨੂਰ ਵਾਲੀ ਆਪਾਂ ਤੋਰ ਕੇ ਦਿਖਾ ਦਿੰਨੇ ਆ। ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੇ ਨੂਰ ਦੀ ਹੈਗੀ। ਫੇਸ ਦੀ ਕੁਆਲਿਟੀ ਤੇ ਇਹਦੀ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਹੈ, ਵੱਖਰੀ ਹੋਈ ਆ ਕੱਟੀ ਤੇ ਚੰਗੇ ਸੀਮਨ ਦੀ ਕਰਕੇ ਦੂਰੋਂ ਹੀ ਪਤਾ ਲੱਗਦਾ ਗਾ। ਤੇ ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ, ਛੋਟਾ ਬਿਲਕੁਲ ਐ ਜੈਡ ਬਲੈਕ ਹੈਗੀ, ਬਸ ਪੂਛ ਥੋੜੀ ਜਿਹੀ ਜ਼ਰੂਰ ਹੈਗੀ ਹੈਗੀ। ਤੇ ਥਣ ਕਿਵੇਂ ਆ ਬਾਈ ਇਹਦੇ, ਚਾਰੇ ਹੀ ਆ?
ਹਾਂਜੀ ਹਾਂਜੀ ਬਾਈ, ਚਾਰ।
ਠੀਕ ਆ, ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋਗੇ। ਉਮਰ ਕਿੰਨੀ ਕੁ ਹੋਊਗੀ ਇਹਦੀ?
ਬਾਈ, ਉਮਰ ਤਾਂ 14 ਕੁ ਮਹੀਨਿਆਂ ਦੀ ਹੈ ਬਾਈ।
14 ਕੁ ਮਹੀਨਿਆਂ ਦੀ ਆ।
ਠੀਕ ਹੈ। ਤੇ ਇਹਦਾ ਕੋਈ ਮਾਂ ਦਾ ਰਿਕਾਰਡ ਤਾਂ ਨਹੀਂ ਦੱਸਿਆ?
ਨਹੀਂ, ਮਾਂ ਦਾ ਰਿਕਾਰਡ ਆਪਣੇ ਬਾਈ ਜਾਣੀ ਕਿ ਪਿੰਡ ਹੀ ਖੜੀ ਹੈ ਕਿਸੇ ਬੰਦੇ ਕੋਲ।
ਅੱਛਾ, ਪਿੰਡ ਹੀ ਹੈਗੀ।
ਹਾਂਜੀ, ਪਿੰਡ ਹੀ ਆਪਾਂ ਰਿਕਾਰਡ ਸਾਰਾ ਦੇ ਦਾਂਗੇ।
ਠੀਕ ਹੈ, ਵੀ ਪਿੰਡੋਂ ਹੀ ਲਈ ਆ ਨਾ।
ਹਾਂਜੀ।
ਪਿੱਠ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ ਤੇ ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗੇ ਹੈਗੇ ਤੇ ਝੋਲ ਝਾਲ ਬਹੁਤ ਚੰਗੀ ਬਣਦੀ ਹੈ ਤੇ ਕੋਈ ਕਮੀ ਨਹੀਂ ਕੱਟੀ ਦੇ ਵਿੱਚ, ਬਹੁਤ ਸੋਹਣੀ ਕੱਟੀ ਹੈਗੀ ਤੇ ਚੰਗੀ ਝੋਟੀ ਤਿਆਰ ਹੋਊਗੀ ਇਹ, ਦੇਖ ਸਕਦੇ ਹੋ।
25,000।
ਮੁੱਲ ਇਹਦਾ ਬਾਈ?
ਕਿਹੜੀ ਬਾਈ?
ਇਹਦਾ
ਇਹਦਾ ਮੁੱਲ ਬਾਈ 40,000 ਰੁਪਏ ਕਰ।
ਇਹਦਾ 40,000 ਆ। ਠੀਕ ਆ, ਠੀਕ ਆ।
ਹਾਂਜੀ ਬਾਈ, ਕਰ ਦਾਂਗੇ ਮਾਨਤਾ ਬਹੁਤ।
ਤੇ ਆਹ ਇਹਦੀ ਉਮਰ ਕਿੰਨੀ ਹੋਊਗੀ?
ਇਹਦਾ ਬਾਈ 9 ਕੁ ਮਹੀਨੇ ਦਾ ਬੱਚਾ ਹੈ, ਟੈਂਕ ਬੁੱਲ ਦਾ ਬਾਈ ਇਹ।
ਇਹ ਹੈਗੀ ਆ ਟੈਂਕ ਦੀ।
ਹਾਂਜੀ ਹਾਂਜੀ
ਠੀਕ ਹੈ। ਤੇ ਇਹਦਾ ਵੀ ਮਾਂ ਦਾ ਰਿਕਾਰਡ ਕੁਝ ਪਤਾ ਕਿ ਨਹੀਂ?
ਹਾਂਜੀ, ਇਹ ਸਾਰਾ ਕੁਝ ਪਤਾ ਹੀ ਆਪਾਂ ਨੂੰ।
ਸਾਰਾ ਕੁਝ ਪਤਾ।
ਇਹ ਆਪਾਂ ਬਾਈ ਰੋਡੇ ਪਿੰਡੋਂ ਲਈ ਹੈ।
ਅੱਛਾ, ਇਹ ਰੋਡਿਆਂ ਤੋਂ ਲਈ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਉਹ ਫਿਰ ਤਾਂ ਰਿਕਾਰਡ ਪ੍ਰੋਪਰ ਹੈਗਾ ਹੀ ਆ ਹਨਾ, ਕਿਉਂਕਿ ਰੋਡੇ ਦਾ ਇੱਕ ਤਰ੍ਹਾਂ ਦਾ ਨੀਲੀ ਰਾਵੀ ਦਾ ਗਾੜੀ ਆ ਹਨਾ।
ਸਾਰਾ ਹੈਗਾ ਰਿਕਾਰਡ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ
ਠੀਕ ਆ, ਇਹਦਾ ਵੀ ਕਢਾ ਦੀ ਗੇੜਾ। ਉਮਰ ਕਿੰਨੀ ਇਹਦੀ?
ਬਾਈ, 9 ਮਹੀਨੇ ਉਮਰ ਹੈ।
9 ਮਹੀਨੇ ਉਮਰ ਆ। ਦੋਸਤੋ ਇਹ ਟੈਂਕ ਬੁੱਲਦੀ ਆ, ਟੈਂਕ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ ਤੇ ਬਾਕੀ ਟੈਂਕ ਦੇ ਰਿਜ਼ਲਟ ਵੀ ਬਹੁਤ ਵਧੀਆ ਹੈਗੇ। ਸੋਹਣਾ ਬੁੱਲ ਆ, ਬਾਕੀ ਮਾਰਕਿੰਗ ਇਹਦੀ ਵੀ ਬਹੁਤ ਚੰਗੀ ਆ। ਦੇਖੋ ਤੁਸੀਂ ਫੇਸ ਦੇਖ ਸਕਦੇ ਹੋ ਇਹਦਾ ਤੇ ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦੀ ਬਹੁਤ ਸੋਹਣੀ ਹੈਗੀ, ਥੋੜੀ ਛੋਟੀ ਕੋਈ ਆ ਹਜੇ ਤੇ ਬਾਕੀ ਮਾਰਕਿੰਗ ਵੀ ਬਹੁਤ ਵਧੀਆ, ਪ੍ਰੋਪਰ ਮਾਰਕਿੰਗ ਹੈਗੀ ਇਹਦੀ, ਪਿੱਠ ਪੁੜੇ ਦੀ ਕੁਆਲਿਟੀ। ਬਾਕੀ ਥਾਣ ਇਹਦੇ ਵੀ ਬਹੁਤ ਵਧੀਆ ਹੈਗੇ, ਵਿੱਥੀ ਦੇ ਉੱਤੇ ਥਾਣਾ ਤੇ ਚਾਰੇ ਹੀ ਥਾਣਾ ਬਹੁਤ ਵਧੀਆ ਥਾਣਾ ਤੇ ਅੱਖਾਂ ਵੀ ਬਹੁਤ ਵਧੀਆ ਹੈਗੀਆਂ, ਪੂਰੀ ਵਧੀਆ ਮਾਰਕਿੰਗ ਦੇ ਵਿੱਚ ਆ, ਜੋ ਨੀਲੀ ਰਾਵੀ ਦੇ ਖਾਤਰ ਚਾਹੀਦੀਆਂ ਹੁੰਦੀਆਂ ਗੀਆਂ ਉਹ ਸਾਰੀਆਂ ਇਹ ਮਤਲਬ ਕਿ ਪੂਰੀਆਂ ਕਰਦੀ ਹੈਗੀ। ਬਾਕੀ ਮੁੱਛ ਦੇਖ ਸਕਦੇ ਹੋ, ਬੱਗੀ ਮੁੱਛ ਆ, ਸੋਹਣੀ ਆ ਤੇ ਇਹ ਵੀ ਸੋਹਣੀ ਝੋਟੀ ਤਿਆਰ ਹੋ ਜਾਊਗੀ। ਤੇ ਇਹਦਾ ਬਾਈ ਮੁੱਲ
ਮੁੱਲ ਇਹਦਾ ਬਾਈ, ਮੁੱਲ ਤਾਂ ਜਿੰਨਾ ਮਰਜ਼ੀ ਕਰੀਏ ਬਾਈ, 20,000 ਦੀ ਦੇ ਦਾਂਗੇ ਬਾਈ ਆਪਾਂ।
20,000 ਦੀ ਦੇ ਦਾਂਗੇ,
ਹਾਂਜੀ, ਨਹੀਂ ਕਰਦਾ ਬਾਈ, ਮੁੱਲ ਤਾਂ ਇਹਦਾ ਬਹੁਤ ਕਰਦੇ ਪਹਿਲਾਂ ਆਪਾਂ।
ਹੋ ਜੂ ਮਾਨ ਤਾਂ ਥੋੜਾ ਬੱਟਾ।
ਮੁੱਲ ਜਾਣੀ ਵੱਧ ਆ ਵੀ 20 ਦੀ ਦੇਣੀ ਆ।
ਹਾਂਜੀ ਹਾਂਜੀ, ਆ 20 ਦੇ ਦਾਂਗੇ
ਨਾਲੇ 20 ਦੀ ਦੇਣੀ ਆ।
ਠੀਕ ਆ, ਲਬੰਦ ਇਹਨੂੰ। ਲਓ ਵੀ ਦੋਸਤੋ ਇਹ ਟੈਂਕ ਦੀ ਹੈਗੀ ਤੇ ਇਹ ਬਾਈ ਕਹਿੰਦਾ ਵੀ 20 ਦੀ ਦੇਣੀ ਆ, ਵੀ ਮੁੱਲ ਜਿੰਨਾ ਮਰਜ਼ੀ ਹੋ ਜੇ।
ਬਾਈ, 30-40 ਕਿਲੋਮੀਟਰ 'ਚ ਆਪਾਂ ਫ੍ਰੀ ਵੀ ਛੱਡ ਦਾਂਗੇ ਜੀ ਯਾਰ।
ਤੇ ਅੱਛਾ, 30 ਤੋਂ 40 ਦੇ ਵਿੱਚ ਵਿੱਚ ਡਿਲੀਵਰੀ ਫ੍ਰੀ ਹੋ ਜੂਗੀ।
ਹਾਂਜੀ ਹਾਂਜੀ, ਫ੍ਰੀ ਕਰ ਦਾਂਗੇ।
ਠੀਕ ਹੈ। ਤੇ ਇਸ ਤੋਂ ਬਾਅਦ ਆਹ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ,
ਤੀਜੇ ਨੰਬਰ ਤੇ ਨੀਲੀ ਰਾਵੀ। ਹਾਂ,
ਇਹਦਾ ਬਾਈ ਆਪਾਂ ਨੂੰ ਰਿਕਾਰਡ ਨਹੀਂ ਪਤਾ ਜੀ।
ਇਹਦਾ ਰਿਕਾਰਡ ਨਹੀਂ ਪਤਾ।
ਹਾਂਜੀ ਹਾਂਜੀ, ਉਮਰ ਦਾ ਬਾਈ ਇਹਦੀ 2 ਸਾਲਾਂ ਦੇ ਵਿੱਚ ਵਿੱਚ ਹੀ ਹੈ ਜੀ।
ਉਹ ਉਮਰ ਕਿੰਨੀ ਹੋਊ? 2 ਸਾਲਾਂ ਦੇ ਲਗਭਗ ਹੈ, ਤਾਂ ਖੀਰ ਕੋਈ ਹੋਊ ਨਾ।
ਹਾਂਜੀ, ਖੀਰੀ ਹੈ ਕੱਟੀ ਬਾਈ।
ਠੀਕ ਆ। ਤੇ ਥਣ ਥੁਣ ਕਿਵੇਂ ਆ ਇਹਦੇ?
ਹੁਣ ਬਾਈ 4 ਹੀ
ਥਣ ਚ ਆ ਰਹੀ ਆ। ਤੇ ਮਾਰਕਿੰਗ ਦੋਸਤੋ ਇਹਦੀ ਵੀ ਪ੍ਰੋਪਰ ਆ ਗਈ। ਤੇ ਨੀਲੀ ਰਾਵੀ ਦੇ ਵਿੱਚ ਜਿਵੇਂ ਮਧਰੀ ਗੋਡੀ ਹੁੰਦੀ ਆ ਨਾ, ਉਸ ਤਰ੍ਹਾਂ ਦੀ ਤੇ ਸੋਹਣੀ ਤਿਆਰ ਹੋਣੀ ਆ ਵੀ। ਤੇ ਵੇਲ ਵੀ ਚੰਗੀ ਆ, ਪਿੱਠ ਦੀ ਕੁਆਲਿਟੀ, ਫੇਸ ਇਹਦਾ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ।
40,000 ਦੀ,
ਤੇ ਸਿੰਗ ਜਿਵੇਂ ਨੀਲੀ ਰਾਵੀ ਦੇ ਹੁੰਦੇ ਆ ਉਸ ਟਾਈਪ ਦੀ ਸਿੰਗ ਆ ਗਏ ਇਹਦੇ।
38,000।
ਤੇ ਅੱਖਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ। ਤੇ ਬਾਕੀ ਮਾਰਕਿੰਗ ਪ੍ਰੋਪਰ ਆ, ਦੁਬਾਰੇ ਦੇਖ ਸਕਦੇ ਹੋ।
ਤੇ ਥਣ ਇਹਦੇ ਵੀ ਬਹੁਤ ਵਧੀਆ ਹੈਗੇ, ਵਧੀਆ ਮੋਟੇ ਥਣ ਹੈਗੇ ਤੇ ਚਾਰੇ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਹੈਗੀ ਗੀ। ਤੇ ਅੱਖਾਂ ਵੀ ਬਹੁਤ ਵਧੀਆ ਗਈਆਂ, ਜੋ ਨੀਲੀ ਰਾਵੀ ਦੇ ਵਿੱਚ ਚਾਹੀਦੀਆਂ ਹੁੰਦੀਆਂ ਉਹੋ ਜਿਹੀਆਂ ਹੀ ਅੱਖਾਂ ਗੀਆਂ। ਬਾਕੀ ਫੇਸ ਬਹੁਤ ਸੋਹਣਾ ਹੈਗਾ। ਇਹਦਾ ਰੇਟ ਬਾਈ?
ਇਹਦਾ ਮੁੱਲ ਬਾਈ 40,000 ਰੁਪਏ।
ਇਹਦਾ 40,000।
ਹਾਂਜੀ ਹਾਂਜੀ
ਫਿਕਸ ਹੈ ਕਿ ਹੋ ਜੂ ਮਾਨਤਾਨ?
ਹੋ ਜੂ ਬਾਈ ਮਾਨਤਾਨ, ਕੋਈ ਗੱਲ ਨਹੀਂ।
ਇਹਦੇ ਵਿੱਚ ਮਾਨਤਾਨ ਹੋ ਜੂ ਹਨਾ? ਠੀਕ ਹੈ, ਬੰਦ
ਇਹ ਵੀ ਬਾਈ 40 ਕਿਲੋਮੀਟਰ ਤੋਂ ਕੋਈ ਬੰਦਾ ਏਰੀਆ 'ਚ ਆਪਣੇ 40 ਕਿਲੋਮੀਟਰ, 40 50 ਕਿਲੋਮੀਟਰ ਆਪਾਂ ਫ੍ਰੀ ਕਰ ਦਾਂਗੇ।
ਅੱਛਾ, ਇਹ ਵੀ ਫ੍ਰੀ ਕਰ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਇਹਦੀ ਵੀ ਡਿਲੀਵਰੀ 40 50 ਤਾਈਂ ਫ੍ਰੀ ਹੋ ਜਾਊਗੀ। ਕੱਟੀਆਂ ਸਾਰੀਆਂ ਹੀ ਸੋਹਣੀਆਂ ਗੀਆਂ, ਸਾਫ ਸੁਥਰੀਆਂ ਗੀਆਂ।
ਵਿੱਚ ਰਿਕਾਰਡ ਆ ਜਾਣੇ, ਵਿੱਚ
ਇਹਦੀ ਕਿੰਨੀ ਉਮਰ ਆ?
ਇਹਦੀ ਬਾਈ 15 16 ਮਹੀਨੇ ਦੀ ਆ।
15 16 ਮਹੀਨਿਆਂ ਦੀ ਇਹ ਹੈਗੀ। ਇਹ ਵੀ ਦੋਸਤੋ ਬਹੁਤ ਵਧੀਆ ਹੈਗੀ। ਇਹ ਹੈਗੀ ਹੈ ਮੋਹਰਾ ਦੇ ਵਿੱਚ, ਸਿੰਗਾਂ ਦੀ ਕੁਆਲਿਟੀ, ਕੱਦ ਕਾਠ ਇਹ ਵੀ ਚੰਗਾ ਕਰੂਗੀ ਕਿਉਂਕਿ ਲੱਤਾਂ ਲੁੱਤਾਂ ਬਹੁਤ ਲੰਮੀਆਂ, ਬਾਕੀ ਬਾਡੀ ਬਣਤਰ ਬਹੁਤ ਚੰਗੀ ਆ, ਸਾਰੇ ਪੱਖਾਂ ਤੋਂ ਇਹ ਵੀ ਚੰਗੀ ਹੈਗੀ ਪੂਰੀ।
ਬਾਈ ਕੀ ਮੰਗਦਾ ਕੱਟੀ?
ਫੇਸ ਦੁਬਾਰੇ ਦੇਖ ਸਕਦੇ ਹੋ, ਸਿੰਗ ਵੀ ਕੁੰਡੇ ਕਰੂਗੀ, ਪਿੱਠ ਦੀ ਕੁਆਲਿਟੀ ਚੰਗੀ ਹੈਗੀ ਤੇ ਜੈਡ ਬਲੈਕ ਹੀ ਹੈ ਵੀ। ਤੇ ਥਣ ਇਹਦੇ ਵੀ ਬਹੁਤ ਚੰਗੇ ਆ। ਪੂਛ ਦੇ ਵਿੱਚ ਥੋੜਾ ਜਿਹਾ ਥੱਲੋਂ 1-2 ਇੰਚ ਤਕਰੀਬਨ ਹੋਊਗੀ ਵਾਈਟ ਤੇ ਬਾਕੀ ਚੰਗੀ ਹੈਗੀ। ਪਿੱਠ ਦੀ ਕੁਆਲਿਟੀ ਦੇਖ ਸਕਦੇ ਹੋ। ਤੇ
ਇਹਦਾ ਮੁੱਲ 37,000।
37,000।
ਇਹ ਵੀ 37,000 ਦੀ ਆਇਆ।
ਉਸ ਤੋਂ ਬਾਅਦ ਇੱਧਰੋਂ ਤੁਹਾਨੂੰ ਦਿਖਾਉਣੇ ਆ, ਤਿੰਨ ਰਹਿ ਗਈਆਂ।
ਆਹ ਕੱਟੀ ਦਾ ਬਈ ਰਿਕਾਰਡ ਪਤਾ ਆਪਾਂ ਨੂੰ ਸਾਰਾ।
ਇਹ ਵੀ ਰਿਕਾਰਡ ਹੋਈ।
ਇਹ ਕਿਹੜੇ ਦੀ ਹੈ?
ਇਹ ਬਾਈ ਸਰਕਾਰੀ ਸੀਮਨ ਦੀ ਯਾਨੀ ਕਿ ਪਿੰਡ ਤੋਂ ਲਈ ਆਪਾਂ ਜੀ।
ਸਰਕਾਰੀ ਦੀ ਆ। ਅੱਛਾ, ਹੈ ਸਰਕਾਰੀ ਦੀ ਆ ਤੇ ਮਾਂ ਚੰਗੀ ਹੈਗੀ।
ਹਾਂਜੀ, ਮਾਂ ਇਹਦੀ ਗੱਭਣ ਹੈ ਜੀ।
ਠੀਕ ਆ।
ਗੱਭਣ ਲਈ ਹੋਈ ਹੈ ਬੰਦੇ ਨੇ।
ਠੀਕ ਆ।
1,20,000 ਦੀ ਇਹਦੀ ਮਾਂ ਲਈ ਸੀ ਬੰਦੇ ਨੇ, ਚੋਪੜ ਗੱਭਣ।
ਠੀਕ ਆ।
38000 ਰੁਪਏ।
ਤੇ ਉਮਰ ਕਿੰਨੀ ਹੋਈ ਇਹਦੀ ਅੰਦਾਜ਼ਾ?
ਉਮਰ ਬਾਈ ਇਹਦੀ 16 ਮਹੀਨਿਆਂ ਦੀ ਆ।
16 ਮਹੀਨਿਆਂ ਦੀ ਉਮਰ ਆ।
ਹਾਂਜੀ, ਸ਼ੀਲੋ ਵਾਲੀ ਪਿੰਡ ਤੋਂ ਲਈ ਆਪਾਂ।
ਉਹ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਆ ਨਾ।
ਹਾਂਜੀ ਹਾਂਜੀ, ਇਹਦੀ ਮਾਂ ਬਹੁਤ ਵੱਡੀ ਹੈ ਜੀ।
ਤੇ ਨਰੋਈ ਬਹੁਤ ਆ, ਫਿਰ ਮਾਂ ਵਾਂਗੂ ਇਹਨੇ ਚੰਗੀ ਬਣਨਾ ਹਨਾ, ਚੰਗੀ ਤਿਆਰ ਹੋਣਾ। ਬਾਕੀ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਇਹਦੀ, ਚੌੜੀ ਚੂੜੀ ਬਹੁਤ ਆ ਬੈਕ ਸਾਈਡ ਤੋਂ ਦੇਖੋ, ਤੇ ਫੇਸ ਵੀ ਬਹੁਤ ਸੋਹਣਾ ਹੈਗਾ। ਬੈਕ ਸਾਈਡ ਤੋਂ ਚੜਾਈ ਬਹੁਤ ਆ ਇਹਦੀ ਕੱਟੀ ਦੀ। ਤੇ ਬਾਕੀ ਥਣ ਇਹਦੇ ਵੀ ਬਹੁਤ ਵਧੀਆ ਹੈਗੇ ਤੇ ਝੋਲੀ ਵੀ ਬਹੁਤ ਚੰਗੀ ਆ ਤੇ ਬਿੱਥੀ ਵੀ ਬਹੁਤ ਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ।
ਮਹੀਨਿਆਂ ਦੀ।
ਹਾਂਜੀ।
3 ਮਹੀਨਿਆਂ ਦੀ ਮਾਂ ਗੱਭਣ ਲੈ ਕੇ ਬੰਦਾ 1,20,000 ਦੀ ਉਹ ਕੱਟੀ ਮੰਗ ਰਹੀ ਸੀ।
ਠੀਕ ਆ।
1,20,000 ਦੀ ਮਾਂ ਲਿਆਂਦੀ ਸੀ।
ਹਾਂਜੀ ਹਾਂਜੀ।
ਚੰਗੇ ਸੀਮਨ ਦੀ ਆ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸਰਕਾਰੀ ਦੀ। ਠੀਕ ਆ। ਮੁੱਲ?
38,000 ਰੁਪਏ।
ਮੁੱਲ ਇਹਦਾ 38?
ਹਾਂਜੀ ਹਾਂਜੀ।
ਠੀਕ ਆ, ਬੰਦ। ਇਹਦਾ ਮੁੱਲ ਹੈਗਾ 38,000, ਸਰਕਾਰੀ ਸੀਮਨ ਦੀ ਇਹ ਆਪ ਆ ਗਈ ਤੇ ਨਰੋਈ ਬਹੁਤ ਹੈਗੀ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈਗੀ ਤੇ ਬਾਕੀ ਝੋਲ ਬਹੁਤ ਚੰਗੀ ਹੈ, ਤੁਹਾਨੂੰ ਦੁਬਾਰੇ ਦਿਖਾ ਦਿੰਦੇ ਆਪਾਂ। ਤੇ ਸਪੇਸ ਵੀ ਬਹੁਤ ਹੈਗੀ। ਇਸ ਤੋਂ ਬਾਅਦ ਇਹ ਆ ਗਈਆਂ, ਇਹ ਦੋ ਛੋਟੀਆਂ ਆ ਗਈਆਂ।
ਇਹ ਵੀ ਕੱਟੀ ਚੰਗੀ ਹੈਗੀ।
ਇਹਨਾਂ ਦੀ ਉਮਰ ਕਿੰਨੀ ਆ ਬਾਈ?
ਇਹਦਾ ਬਾਈ ਸਾਲ ਤੋਂ ਬਾਹਰ ਹੀ ਆ ਗਈ, ਯਾਨੀ ਕਿ ਕਲੀਅਰ ਨਹੀਂ ਪਤਾ ਇਹਨਾਂ ਦਾ।
ਸਾਲ ਤੋਂ ਸਵਾ
ਸਾਲ ਡੇਢ ਗੇੜ ਹੋਊ, ਸਾਲ ਤੋਂ ਉੱਪਰ ਹੋਊ ਜਾਣੀ ਆ ਨਾ।
ਹਾਂਜੀ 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 ਹਾਂਜੀ।
ਤੇ ਇਹ ਵੀ ਕੱਟੀ ਬਹੁਤ ਚੰਗੀ ਹੈਗੀ, ਬਾਡੀ ਬਣਤਰ ਇਹਦੀ ਵੀ ਚੰਗੀ ਹੈਗੀ, ਸਿੰਗ ਸੁੰਗ ਸੋਹਣੇ ਹੈਗੇ, ਜੱਤ ਵਾਲੀ ਕੱਟੀ ਆ। ਤੇ ਬਾਕੀ ਜੈਡ ਬਲੈਕ ਹੈ ਇਹ ਵੀ, ਬਸ ਥੋੜੇ ਜਿਹੇ ਪੂਛ 'ਚ ਮਾੜੇ ਜਿਹੇ ਵਾਈਟ ਹੋਣਗੇ ਵਾਲ ਉਂਗਲ ਕ, ਤੇ ਕੋਈ ਜ਼ਿਆਦੇ ਨਹੀਂ। ਫੇਸ ਦੇਖੋ ਇਹਦਾ, ਥਣ ਕਿਵੇਂ ਚਾਰੀ ਆ, ਥਣ ਇਹਦੇ ਵੀ ਚਾਰੀ ਆ। ਝੋਲ ਝਾਲ ਬਹੁਤ ਇਹਦੇ ਹਨਾ, ਝੋਲ ਬਹੁਤ ਵਧੀਆ ਦੋਸਤੋ ਇਹਦੇ ਵੀ। ਤੇ ਇਹ ਵੀ ਕੱਟੀ ਚੰਗੀ ਤਿਆਰ ਹੋਊਗੀ।
ਇਹ ਆਪਾਂ ਲਾਗੇ ਪਿੰਡ ਆ ਬਾਈ ਜਲਾਲ ਦੇ, ਉੱਥੋਂ ਲਈ ਆਪਾਂ ਬੰਦੇ ਤੋਂ।
ਜਲਾਲ ਦੇ ਪਿੰਡ ਤੋਂ,
ਹਾਂਜੀ ਹਾਂਜੀ, ਹਾਂ, ਘਰੇਲੂ ਬੰਦੇ ਲਈ ਆ।
ਠੀਕ ਆ, ਆਮ ਘਰੇਲੂ ਬੰਦੇ ਤੇ ਲਈ ਹੋਣੀ ਆ ਨਾ।
ਘਰਦਿਆਂ ਤੋਂ।
ਠੀਕ ਆ, ਤੇ ਮੁੱਲ ਇਹਦਾ?
ਮੁੱਲ ਬਾਈ ਇਹਦਾ 22,000 ਰੁਪਏ ਕਰਦੇ।
ਇਹਦਾ 22,000 ਹੋ ਜਾਊਗਾ।
ਹੋ ਜੂ ਮਾਨ ਤੰਨੇ ਚੋਂ ਵੀ।
ਹੋ ਜਾਊਗਾ ਬਾਈ, ਇਹ ਵੀ 30-40 ਕਿਲੋਮੀਟਰ ਦੇ ਏਰੀਆ ਆਪਾਂ ਫ੍ਰੀ ਛੱਡ ਦਾਂਗੇ।
ਠੀਕ ਆ, ਬੰਦ।
ਲੈ ਵੀ ਇਹ ਵੀ 30, 40, 50 ਕਿਲੋਮੀਟਰ
ਲਓ ਵੀ ਹੁਣ ਇੱਕ ਰਹੇਗੀ ਲਾਸਟ ਤੇ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆਗੇ।
ਇੱਕ ਰਹਿ ਗਈ ਲਾਸਟ, ਇਹਦੀ ਵੀ ਆਪਾਂ ਫੇਸ
ਆਹ ਰਹਿ ਗਈ ਆ, ਤੇ ਇਹਦੀ ਵੀ ਤੁਹਾਨੂੰ ਆਪਾਂ ਡਿਟੇਲ ਲੈਣੇ ਦਿੰਨੇ।
ਆ ਵੀ
ਕੀ ਮੰਗਦਾ ਬਾਈ ਇਹ ਕੱਟੀ ਦਾ? ਕਿਹਦੇ? 22,000।
ਇਹ ਵੀ ਦੇਖ ਸਕਦੇ ਹੋ, ਉਮਰ ਇਹ ਛੋਟੀ ਹੈ, ਮੇਰੇ ਖਿਆਲ ਨਾਲ ਹੋ ਸਕਦਾ ਸਭ ਤੋਂ ਛੋਟੀ ਹੋਵੇ। ਸਿੰਗ ਸੁੰਗ ਬਹੁਤ ਛੋਟੇ ਹਜੇ ਇਹਦੇ।
ਕਿੰਨੀ ਆ ਬਾਈ?
ਇਹਦੀ ਯਾਰ ਪਤਾ ਨਹੀਂ, ਇਹ ਪਤਾ ਗੱਲ ਕੀ, ਕੱਲ ਯੂਪੀ ਵਾਲੇ ਗੱਡੀ 'ਚ ਪਾਉਂਦੇ ਸੀ, ਇਹਨੂੰ ਲੈ ਕੇ ਜਾਂਦੇ ਸੀ।
ਓਕੇ, ਉਹਨਾਂ ਤੋਂ ਲਈ ਆ।
ਹਾਂਜੀ, ਡੇਰਾ ਬਸੀ ਲੈ ਕੇ ਚੱਲੇ ਸੀ ਕੱਲ ਆਪਾਂ ਬਾਈ, ਉਹਨੂੰ ਤਾਂ ਲਾ ਲਈਏ।
ਅਸਾਂ ਕੱਟਣ ਵਾਲਿਆਂ ਤੋਂ ਬਚਾਈਏ ਜਾਨ ਇਹਦੀ ਆਪਾਂ।
ਕੱਟਿਆਂ ਤੋਂ ਬਾਈ ਜਾਨ ਬਚਾਈ ਆ, ਰਾਏਕੋਟ ਤੋਂ ਲਈ ਆਪਾਂ।
ਠੀਕ ਆ, ਚਲੋ ਵਧੀਆ ਗੱਲ ਆ ਫਿਰ ਤਾਂ ਇਹ।
ਸਾਡੇ ਉੱਥੇ ਤਬੇਲਾ ਹੈਗਾ, ਉਹਨਾਂ ਤੋਂ ਲਈ ਆ। ਉਹ ਲੱਦੀ ਖੜੀ, ਕੱਟੀਆਂ ਲੈ ਕੇ ਚੱਲੇ ਸੀਗੇ, ਕੱਟੇ ਕੁੱਟੇ ਲੱਦੀ ਖੜੀ ਸੀ, ਆਪਾਂ ਬਾਈ ਲਾ ਲਈ, ਆਪਾਂ ਨੂੰ ਪਸੰਦ ਆਈ ਕੱਟੀ।
ਹਾਂ ਠੀਕ ਆ, ਚਲ ਵਧੀਆ ਗੱਲ ਆ, ਨਾਲੇ ਜਾਨ ਬਚੀ ਇਹਦੀ, ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੀ ਆ ਹਨਾ, ਕੋਈ ਗਾਂਹ ਰੱਖਣ ਵਾਲਾ ਲੈ ਜੂਗਾ ਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਇਹਦਾ ਕੋਈ ਆਪਾਂ ਨੂੰ ਰਿਕਾਰਡ ਨਹੀਂ ਪਤਾ ਵੀਰੇ, ਆਪਾਂ ਐਵੇਂ ਕਹਿ ਦਈਏ।
ਠੀਕ ਆ, ਮੇਰੇ ਖਿਆਲ ਨਾਲ ਸਾਲ ਕੁ ਦੇ ਲਗਭਗ ਹੀ ਹੋਣੀ ਆ ਇਹ।
ਹਾਂਜੀ ਹਾਂਜੀ, ਇਹ ਕੱਟਿਆਂ ਤੋਂ ਲਈ ਆ, ਇਹ ਤਾਂ ਚੱਲੀ ਚੱਲੀ ਬਾਈ ਡੇਰਾ ਬਸੀ ਇਹ।
ਠੀਕ ਆ, ਉਹਨੇ ਕੱਟੀ ਜਾਣੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਦੋਸਤੋ, ਇਹਨੇ ਵੀ ਕੱਦ ਕੁੱਦ ਚੰਗਾ ਕਰਨਾ ਗਾ, ਲੱਤਾਂ ਲੁੱਤਾਂ ਲੰਮੀਆਂ ਗਈਆਂ, ਤੇ ਵਧੀਆ ਗੱਲ ਆ ਵੀ ਬਾਈ ਨੇ ਇਹਦੀ ਜਾਨ ਬਚਾਈ ਆ, ਨਹੀਂ ਤਾਂ ਇਹ ਵੱਢੀ ਜਾਣੀ ਸੀਗੀ। ਤੇ ਇਹਦਾ ਰੇਟ ਬਾਈ
ਇਹਦਾ ਰੇਟ ਬਾਈ 20,000 ਰੁਪਇਆ ਬਾਈ ਇਹਦਾ ਹੈਗਾ, ਕਰ ਦਾਂਗੇ ਕੋਈ
20,000 ਇਹਦਾ, ਬਾਕੀ ਹੋ ਜੂ ਮੌਕੇ ਤੇ ਹਨਾ। ਤੇ
ਤੁਹਾਨੂੰ ਪਤਾ ਬਾਈ ਯੂਪੀ ਵਾਲੇ ਮਹਿੰਗੇ ਦਿੰਦੇ ਆ, ਕਿਹੜਾ ਲੈ ਜਾਂਦੇ ਪਿੰਡਾਂ ਚੋਂ ਮੁੜ ਕੇ ਬਹੁਤ ਮਹਿੰਗੇ ਦਿੰਦੇ ਆ।
ਉਹ ਮਹਿੰਗੀ ਦਿੰਦੇ ਆ ਮੁੜ ਕੇ ਹਨਾ।
ਹਾਂਜੀ ਹਾਂਜੀ,
ਇਹਦਾ ਗੱਲ ਹੈਗੀ ਆ ਬਾਈ।
ਠੀਕ ਆ,
16,000 ਦੀ ਬਾਈ ਆਪਾਂ ਆਪ ਲਈ ਆ।
ਆਪ ਲਈ ਆ।
ਹਾਂਜੀ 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 ਹਾਂਜੀ, 16,000 ਦੀ ਖਰੀਦ ਆ ਬਾਈ।
ਠੀਕ ਆ, 16,000 ਦੀ ਬਾਈ ਕਹਿੰਦਾ ਵੀ ਆਪ ਲਈ ਆ, ਬਾਕੀ ਨਫੇ ਨਹੀਂ ਦੇਣੀ ਆ ਹਨਾ। ਚਲੋ ਵੱਡੀ ਗੱਲ ਆ ਵੀ ਜਾਨ ਬਚਾਈ ਆ ਬਾਈ ਨੇ। ਤੇ ਇਹ ਵੀ ਚੰਗੀ ਹੈਗੀ, ਝੋਲੀ ਝਾਲੀ ਬਹੁਤ ਵਧੀਆ ਹੈਗੀ ਇਹਦੀ, ਢਿੱਲਾਂ ਢੁੱਲਾਂ ਚੰਗੀਆਂ ਗਈਆਂ, ਤੇ ਬਾਕੀ ਸਪੇਸ ਵੀ ਚੰਗੀ ਹੈਗੀ। ਤੇ ਸਾਰੀਆਂ ਕੱਟੀਆਂ ਕੇਰਾਂ ਆਪਾਂ ਦਿਖਾ ਦਿੰਗਾ ਤੁਹਾਨੂੰ, ਕੱਲੀ ਕੱਲੀ ਤੋੜ ਕੇ ਦਿਖਾਤੀ ਆ, ਡਿਟੇਲ ਲੈਤੀ ਆ। ਤੇ ਜੇ ਕੋਈ ਕੱਟੀ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਵੈਸੇ ਮੰਡੀ ਤੇ ਇਹ ਸਾਰੀਆਂ ਤਕਰੀਬਨ ਵਿਕ ਹੀ ਜਾਣੀਆਂ ਗਈਆਂ, ਕਿਉਂਕਿ ਕੱਟੀਆਂ ਦੀ ਡਿਮਾਂਡ ਬਹੁਤ ਹੈਗੀ ਤੇ ਸੌਦਾ ਇੱਥੇ ਚੱਲੀ ਵੀ ਜਾਂਦਾ ਪੰਜਾਂ ਛੇਆਂ ਇਕੱਠੀਆਂ ਦਾ, ਹੋ ਸਕਦਾ ਬਾਈ ਲੈ ਜਾਣ। ਤੇ ਪਰ ਤੁਸੀਂ ਗੱਲਬਾਤ ਕਰ ਸਕਦੇ ਹੋ, ਤੇ ਨਹੀਂ ਤਾਂ ਮਤਲਬ ਕਿ ਹੋਰ ਵੀ ਕੱਟੀਆਂ ਕਾਫੀ ਹੁੰਦੀਆਂ, ਕਿਉਂਕਿ ਸਪੈਸ਼ਲ ਕੱਟੀਆਂ ਦੇ ਕੰਮ ਆ, ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਨਾ।
ਬਾਈ ਇੱਕ ਵਾਰੀ ਨੰਬਰ ਬੋਲ ਦਿਓ।
ਤੇ ਤੁਸੀਂ ਕੱਟੀਆਂ ਦੇ ਸੰਬੰਧ 'ਚ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਜੇ ਇਕੱਠੀਆਂ ਲੈਣੀਆਂ ਤੇ
ਬਾਈ 88721 ਸਿਆ।
721।
ਹਾਂਜੀ ਸਿਆ।
ਜਾਂ ਕਿਸੇ ਨੇ ਇੱਕ ਲੈਣੀ ਹੈ ਜਾਂ ਦੋ ਲੈਣੀ ਹੈ।
ਹਾਂਜੀ
ਹਰੇਕ ਤਰ੍ਹਾਂ ਦੀ ਤੁਹਾਨੂੰ ਕੱਟੀ ਤੇ ਵੱਛੀ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਇੱਕ ਵਾਰੀ ਆਪਾਂ ਐਡਰੈਸ ਕਨਫਰਮ ਫੇਰ ਕਰਾ ਦਿੰਨੇ ਆਂਗੇ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋਗੇ। ਨੰਬਰ ਤੇ ਐਡਰੈਸ ਬੋਲ ਦੀਂ ਬਾਈ ਇੱਕ ਵਾਰੀ।
ਬਾਈ ਨੰਬਰ ਹੈਗਾ 88721 66380।
88721 66380।
ਹਾਂਜੀ ਹਾਂਜੀ।
ਠੀਕ ਹੈ, ਪਿੰਡ?
ਜੌਲਾਂ ਜੀ, ਰਾਏਕੋਟ ਦੇ ਕੋਲੇ ਹੈ।
ਠੀਕ ਆ, ਵਪਾਰ ਦਾ ਕੰਮ ਹੀ ਆ ਨਾ, ਕੱਟੀਆਂ ਤੇ ਵੱਛੀਆਂ ਦਾ ਸਪੈਸ਼ਲ।
ਹਾਂਜੀ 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 ਹਾਂਜੀ। ਜੇ ਬਾਈ ਕਿਸੇ ਨੇ ਕੱਟੀ ਕੋਈ ਵਿੱਚ ਦੇਣੀ ਆ, ਕੋਈ ਕਈ ਵਾਰ ਕੋਈ ਮੱਝ ਹੁੰਦੀ ਆ ਦੇਣ ਵਾਲੀ ਵਿੱਚ, ਉਹ ਵੀ ਆਪਾਂ ਕੱਟ ਲੈਂਦੇ ਆ।
ਅੱਛਾ, ਵੀ ਕੋਈ ਮੱਝ ਹੁੰਦੀ ਉਹ ਵੀ ਕੱਟ ਲੈਂਦੇ ਹੋ।
ਹਾਂਜੀ, ਕੋਈ ਕੱਟੀ ਦੇਣ ਵਾਲੀ ਹੁੰਦੀ ਆ, ਕੋਈ ਵੱਛੀ ਦੇਣ ਵਾਲੀ ਹੁੰਦੀ, ਉਹ ਵੀ ਆਪਾਂ ਵਿੱਚ ਰੱਖ ਲੈਂਦੇ ਆ ਬਾਈ।
ਠੀਕ ਆ, ਵੀ ਜਿਵੇਂ ਮਤਲਬ ਵਿੱਚ ਕਟਾਉਣੀ ਤਾਂ ਉਹ ਜਿਹਾ ਹਿਸਾਬ ਵੀ ਕਰ ਲੈਂਦੇ ਹੋ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ, ਧੰਨਵਾਦ।